ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਕੱਲ੍ਹ ਦੀ ਤਰ੍ਹਾਂ ਅੱਜ ਫੇਰ ਆਪਾਂ ਲੱਗੇ ਹਾਂ ਇੱਕ ਨਵੀਂ ਤਰ੍ਹਾਂ ਦਾ ਲੱਛਾ ਪਰੌਂਠਾ ਬਣਾ ਕੇ ਦਿਖਾਉਣ ਤੁਹਾਨੂੰ। ਉਹਦੇ ਵਾਸਤੇ ਮੈਂ ਲੈ ਲਿਆ ਹੋਇਆ ਜੀ ਵੱਡਾ ਸਾਰਾ ਪੇੜਾ, ਤੇ ਪੇੜੇ ਨੂੰ ਆਪਾਂ ਲੈ ਕੇ ਇਸ ਤਰ੍ਹਾਂ ਥੋੜ੍ਹਾ ਪ੍ਰੈਸ ਕਰਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਵੇਲ ਲੈਣਾ ਹੈਗਾ। ਇਸ ਤਰ੍ਹਾਂ ਅਸੀਂ ਵੇਲ ਕੇ ਇਹਨੂੰ ਵੀ ਅਸੀਂ ਵੱਡਾ ਹੀ ਵੇਲਣਾ ਆ। ਬਾਕੀ ਤੁਸੀਂ ਦੱਸਣਾ ਆ ਕਿ ਤੁਹਾਨੂੰ ਲੱਛਾ ਪਰੌਂਠਾ ਦੋਨਾਂ ਚੋਂ ਕਿਹੜਾ ਪਸੰਦ ਆਇਆ। ਤੇ ਹੁਣ ਅਸੀਂ ਇਹਦੇ ਵਿੱਚ ਲਗਾਵਾਂਗੇ ਦੇਸੀ ਘਿਓ। ਕੋਈ ਵੀ ਪਰੌਂਠਾ ਬਣਾ ਕੇ ਨਾ ਤੁਸੀਂ ਐਵੇਂ ਦਾ ਤੇ ਤੁਸੀਂ ਚਾਹ ਨਾਲ ਪੱਕਾ ਖਾ ਸਕਦੇ ਹੋ। ਉਧਰ ਗੈਸ ਦੇ ਉੱਪਰ ਮੈਂ ਤਵਾ ਰੱਖ ਲਿਆ ਹੋਇਆ ਵਾਸ਼ ਕਰਕੇ, ਤੇ ਮੈਂ ਗੈਸ ਔਨ ਕਰਦੀ ਹਾਂ, ਕਿਉਂਕਿ ਜਦ ਤੱਕ ਆਪਾਂ ਪਰੌਂਠਾ ਜਿਹੜਾ ਰੈਡੀ ਕਰਨਾ ਹੈ ਨਾ। ਸਭ ਤੋਂ ਪਹਿਲਾਂ ਅਸੀਂ ਪਾ ਰਹੇ ਹਾਂ ਨਮਕ, ਕਿਉਂਕਿ ਇਹ ਖਾਣਾ ਅਸੀਂ ਚਾਹ ਨਾਲ। ਅਗਰ ਤੁਸੀਂ ਕਿਸੇ ਸਬਜ਼ੀ ਨਾਲ ਖਾਣਾ ਨਾ, ਫਿਰ ਤੁਸੀਂ ਨਮਕ ਨਹੀਂ ਪਾ ਸਕਦੇ, ਨਮਕ ਨੂੰ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਅਸੀਂ ਇਹਦੇ 'ਚ ਪਾ ਰਹੇ ਹਾਂ ਚਿੱਲੀ ਫਲਿਕਸ। ਚਿੱਲੀ ਫਲਿਕਸ ਪਾਤੀ ਹੋਈ, ਤੇ ਇੱਧਰ ਤਵਾ ਵੀ ਸਾਡਾ ਗਰਮ ਹੁੰਦਾ ਪਿਆ। ਹੁਣ ਮੈਂ ਪਾ ਰਹੀ ਹਾਂ ਜੀ ਔਰਗੈਨੋ। ਔਰਗੈਨੋ ਦਾ ਤੇ ਚਿੱਲੀ ਫਲਿਕਸ ਦਾ ਫਲੇਵਰ ਬਹੁਤ ਵਧੀਆ ਲੱਗਦਾ ਮੈਨੂੰ ਜੀ। ਤੇ ਹੁਣ ਮੈਂ ਪਾ ਰਹੀ ਹਾਂ ਇਹਦੇ ਵਿੱਚ ਕਲੌਂਜੀ। ਇੱਕ ਚੀਜ਼ ਮੇਰੇ ਕੋਲ ਹੈ ਨਹੀਂ ਜੀ, ਉਹ ਮਿਸ ਹੋ ਗਈ ਹੋਈ ਆ। ਪੁੱਛੋਗੇ ਕਿ ਮੈਂ ਇਹਦੇ ਵਿੱਚ ਪਾਉਂਦੀ ਹੁੰਦੀ ਹਾਂ ਜੀ ਸੁੱਕੀ ਮੇਥੀ, ਜਿਹਦਾ ਕਿ ਮੈਨੂੰ ਬਹੁਤ ਜ਼ਿਆਦਾ ਟੇਸਟ ਆਉਂਦਾ। ਸੋ ਮੰਮੀ ਮੈਂ ਭੁੱਲ ਗਈ ਹੋਈ ਹਾਂ, ਮਾਰਕੀਟ ਤੋਂ ਵੀ ਨਹੀਂ ਲਿਆਂਦੀ ਮੈਂ, ਕਿੰਨੇ ਦਿਨ ਹੋ ਗਏ ਆ। ਤੇ ਹੁਣ ਮੈਂ ਵਿੱਚ ਪਾ ਰਹੀ ਹਾਂ ਜੀ ਹਲਕੇ ਜਿਹੇ, ਤੁਹਾਨੂੰ ਦਿਖਾਉਂਦੀ ਹਾਂ ਕੀ ਪਾ ਰਹੀ ਹਾਂ। ਦੇਖੋ, ਸਭ ਨੂੰ ਪਤਾ ਹੀ ਹੋਣਾ ਕੀ ਹੈ, ਤਿਲ ਆ ਜੀ, ਚਿੱਟੇ ਤਿਲ, ਜਿਹੜੇ ਕਿ ਮੈਂ ਰੋਟੀ ਵਾਸਤੇ ਇੱਦਾਂ ਰੱਖੇ ਹੋਏ ਆ ਰੋਟੀ ਬਣਾਉਣ ਲਈ। ਹੁਣ ਅਸੀਂ ਇਹਨੂੰ ਕਰ ਲਾਂਗੇ ਹੌਲੀ ਹੌਲੀ ਫੋਲਡ। ਬਸ ਇਸ ਤਰ੍ਹਾਂ ਅਸੀਂ ਇਹਨੂੰ ਫੋਲਡ ਕਰ ਲੈਣਾ ਸਾਰੇ ਨੂੰ। ਇਹ ਜਿਹੜਾ ਇਹ ਅਲੱਗ ਲੱਛਾ ਪਰੌਂਠਾ ਬਣਦਾ ਆ, ਉਹ ਕੱਲ੍ਹ ਵਾਲਾ ਜਿਹੜਾ ਸੀ ਉਹ ਅਲੱਗ ਬਣਦਾ ਆ। ਵੈਸੇ ਦੋਨੋਂ ਮੇਰੇ ਲਈ ਈਜ਼ੀ ਆ, ਮੈਨੂੰ ਕੋਈ ਵੀ ਪਰੌਂਠਾ ਜਿਹੜਾ ਕੋਈ ਔਖਾ ਨਹੀਂ ਲੱਗਦਾ ਹੈਗਾ ਬਣਾਉਣ ਨੂੰ ਜੀ। ਦੇਖ ਸਕਦੇ ਤੁਸੀਂ, ਬਸ ਇਸ ਤਰ੍ਹਾਂ ਇਹਨੂੰ ਲੈਂਥ ਹੀ ਕਰ ਲੈਣਾ ਆਪਾਂ, ਵਲ ਜੇ ਪੈ ਗਏ ਹੋਏ ਆ। ਹੁਣ ਅਸੀਂ ਇਹਨੂੰ ਇੱਦਾਂ ਕਰ ਲੈਣਾ ਜੀ, ਫੋਲਡ ਕਰ ਲੈਣਾ ਇਹਨੂੰ ਅਸੀਂ ਇੱਦਾਂ ਫੋਲਡ ਕਰਕੇ ਨਾ, ਤੇ ਇਹਦੇ ਉੱਪਰ ਅਸੀਂ ਹੋਰ ਇੱਦਾਂ ਤਿਲ ਜੇ ਲਾ ਦੇਣੇ ਹੈਗੇ, ਲਾ ਕੇ ਨਾ ਇੱਦਾਂ ਤੇ ਕਲੌਂਜੀ ਲਗਾ ਦੇਣੀ ਇਹਦੇ ਉੱਪਰ, ਜਿਹੜੀ ਮੈਂ ਹੁਣੇ ਵਿੱਚ ਵੀ ਪਾਈ ਸੀਗੀ। ਇਸ ਤਰ੍ਹਾਂ ਹੀ ਅਸੀਂ ਇਹਦੇ ਉੱਪਰ ਨਾ ਉਹ ਵੀ ਲਾਣੀ ਸੀ ਸੁੱਕੀ ਮੇਥੀ। ਸੁੱਕੀ ਮੇਥੀ ਮੈਂ ਤੁਹਾਨੂੰ ਕਿਹਾ ਨਾ ਮੇਰੇ ਕੋਲ ਖਤਮ ਹੋ ਗਈ, ਲਿਆਂਦੀ ਨਹੀਂ ਹੈਗੀ ਮੈਂ ਬਾਅਦ 'ਚ। ਕੋਈ ਚੱਕਰ ਨਹੀਂ, ਵੈਸੇ ਤੁਸੀਂ ਸੁੱਕੀ ਮੇਥੀ ਪਾਉਣੀ ਆ ਵਿੱਚ, ਉਹਦੇ ਨਾਲ ਵੀ ਟੇਸਟ ਆਉਂਦਾ ਬਹੁਤ ਵਧੀਆ। ਤੁਸੀਂ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਜੇ ਟਿਫਨ 'ਚ ਪਾ ਕੇ, ਬਹੁਤ ਵਧੀਆ ਪਸੰਦ ਕਰਨਗੇ ਬੱਚੇ ਪਰੌਂਠਾ। ਚਲੋ ਜੀ, ਫਿਰ ਗੈਸ ਵੱਲ ਚੱਲਦੇ ਹਾਂ। ਗੈਸ ਨੂੰ ਮੈਂ ਔਨ ਕੀਤਾ ਹੋਇਆ ਸੀਗਾ ਤੇ ਬਿਲਕੁਲ ਸਲੋ ਫਲੇਮ ਤੇ ਰੱਖਿਆ। ਇਹਨੂੰ ਹਲਕਾ ਜਿਹਾ ਆਪਾਂ ਗਰੀਸ ਕਰ ਲੈਂਦੇ ਹਾਂ। ਗਰੀਸ ਕਰਕੇ ਤੇ ਹੁਣ ਅਸੀਂ ਇਹਦੇ ਉੱਪਰ ਪਾਉਂਦੇ ਹਾਂ ਆਪਣਾ ਪਰੌਂਠਾ। ਅਸੀਂ ਜਿੱਦਾਂ ਲੱਛੇ ਪਰੌਂਠੇ ਨੂੰ ਹੌਲੀ ਹੌਲੀ ਪਕਾਇਆ ਸੀ ਨਾ ਆਪਾਂ, ਬਿਲਕੁਲ ਹਲਕਾ ਹਲਕਾ ਬਰਾਊਨ ਕੀਤਾ ਸੀਗਾ ਤੇ ਬਿਲਕੁਲ ਸਲੋ ਅੱਗ ਤੇ ਪਕਾਉਣਾ ਆ, ਫੇਰ ਜਾ ਕੇ ਤੇ ਵਧੀਆ ਬਣਨਾ। ਅਸੀਂ ਨਾ ਇਹਨੂੰ ਪਲਟ ਲੈਂਦੇ ਹਾਂ। ਹਾਂਜੀ, ਅਸੀਂ ਹੁਣ ਇਹਨੂੰ ਵੀ ਇੱਧਰਲੀ ਸਾਈਡ ਤੇ ਨਾ ਲਾ ਦਿੰਦੇ ਹਾਂ ਜੀ ਘਿਓ। ਅੱਜ ਮੈਂ ਘਿਓ ਘੱਟ ਹੀ ਲਾਣਾ ਜੀ, ਪਰੌਂਠੇ ਵਗੈਰਾ ਘੱਟ ਹੀ ਖਾਈਦੇ ਆ ਨਾ। ਬਸ ਜਦੋਂ ਕਿਤੇ ਖਾਣ ਨੂੰ ਵੀ ਦਿਲ ਕਰੇ ਨਾ, ਤਾਂ ਮੈਂ ਇਦਾਂ ਦਾ ਹੀ ਪਰੌਂਠਾ ਬਣਾ ਕੇ ਖਾਂਦੀ ਹੁੰਦੀ ਹਾਂ, ਉਹ ਵੀ ਇੱਕ ਹੀ, ਜ਼ਿਆਦਾ ਨਹੀਂ, ਕਿਉਂਕਿ ਫਿਰ ਜ਼ਿਆਦਾ ਤੁਹਾਨੂੰ ਪਤਾ ਸਿਹਤ ਵਾਸਤੇ ਠੀਕ ਨਹੀਂ ਹੁੰਦੇ। ਬਟ ਜਿਨ੍ਹਾਂ ਨੂੰ ਆਦਤ ਹੈ ਨਾ ਸਵੇਰੇ ਸ਼ਾਮ ਪਰੌਂਠੀ ਦੀ, ਉਹ ਬਣਾ ਕੇ ਇਸ ਤਰ੍ਹਾਂ ਖਾ ਸਕਦੇ ਆ। ਵੈਸੇ ਮੈਂ ਘਰ ਦਾ ਹੀ ਦੇਸੀ ਘਿਓ ਯੂਜ਼ ਕਰਦੀ, ਮੈਂ ਖੁਦ ਬਣਾਉਂਦੀ ਹਾਂ ਘਰ ਦਾ। ਆਪਾਂ ਮਲਾਈ ਨੂੰ ਜੋੜ ਲਈਦਾ, ਪਹਿਲਾਂ ਇਕੱਠਾ ਕਰ ਲਈਦਾ, ਉਸ ਤੋਂ ਬਾਅਦ ਆਪਾਂ ਉਹਦਾ ਮੱਖਣ ਬਣਾ ਕੇ ਤੇ ਘਿਓ ਬਣਾ ਲਈਦਾ। ਜਿੰਨਾ ਵੀ ਹੋਵੇ ਆਪਾਂ ਉਨੇ 'ਚ ਹੀ ਖੁਸ਼ ਹਾਂ। ਆਪਣੇ ਘਰ ਦਾ ਘਿਓ ਹੋਣਾ ਚਾਹੀਦਾ, ਆਪਣੀਆਂ ਅੱਖਾਂ ਦੇ ਸਾਹਮਣੇ ਬਣਿਆ ਤੇ ਬਹੁਤ ਵਧੀਆ ਲੱਗਦਾ ਜੀ। ਦੇਖੋ ਕਲਰ ਵੇਖੋ ਕਿੰਨਾ ਪਿਆਰਾ ਆਇਆ ਨਾ। ਰੋਟੀ ਦੇ ਕਲਰ ਹੀ ਇਹ ਵਾਲੇ ਹੁੰਦੇ ਆ। ਥੋੜਾ ਜਿਹਾ ਵੀ ਬਲੈਕ ਹੋ ਗਿਆ ਨਾ ਤੇ ਇਹਦੀ ਸ਼ੋਅ ਨਹੀਂ ਰਹਿਣੀ ਫਿਰ, ਇਹਦੀ ਟੌਰ ਜਿਹੀ ਖਰਾਬ ਹੋ ਜਾਣੀ ਹੈ ਫਿਰ ਆਪਣੇ ਪਰੌਂਠੇ ਦੀ, ਹੈ ਨਾ। ਅਸੀਂ ਜੀ ਪਲੇਟ ਰੱਖ ਲਈ ਹੋਈ ਹੈ ਤੇ ਪਲੇਟ ਸਾਡੇ ਪਰੌਂਠੇ ਦਾ ਇੰਤਜ਼ਾਰ ਕਰਦੀ ਪਈ ਹੈ। ਅਸੀਂ ਹੁਣ ਪਰੌਂਠਾ ਪਲੇਟ ਦੇ ਵਿੱਚ ਟਰਾਂਸਫਰ ਕਰ ਰਹੇ ਹਾਂ। ਦੇਖੋ, ਪਰੌਂਠਾ ਸਾਡਾ ਬਣ ਕੇ ਬਿਲਕੁਲ ਰੈਡੀ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਹੁਤ ਹੀ ਜ਼ਿਆਦਾ ਨਾ ਸੌਫਟ ਬਣਿਆ ਆ, ਇਹਨੂੰ ਬਜ਼ੁਰਗ ਵੀ ਖਾ ਸਕਦੇ ਆ। ਠੀਕ ਹੈ ਜੀ, ਦੇਖੋ ਲੱਛਾ ਹੀ ਹੈ ਜੀ, ਇਹ ਵੀ ਲੱਛਾ ਹੀ ਹੈ, ਇਦਾਂ ਹੀ ਬਣਦੇ ਨੇ। ਦੇਖੋ ਖੁੱਲ ਗਿਆ ਨਾ ਆਪਣੇ ਆਪ ਹੀ ਤੇ ਬਹੁਤ ਵਧੀਆ, ਮਤਲਬ ਨਾ ਕ੍ਰਿਸਪੀ ਜਿਹਾ ਬਣਿਆ ਆ। ਇਹਨੂੰ ਬਜ਼ੁਰਗ ਬਹੁਤ ਆਸਾਨੀ ਦੇ ਨਾਲ ਖਾ ਸਕਦੇ ਆ, ਇਹ ਨਹੀਂ ਕਹਿ ਸਕਦੇ ਵੀ ਅਸੀਂ ਨਹੀਂ ਖਾਣਾ ਜਾਂ ਕਿਵੇਂ ਆ। ਠੀਕ ਹੈ, ਤੇ ਤੁਸੀਂ ਬਣਾ ਕੇ ਦੇ ਸਕਦੇ ਹੋ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਖੁਦ ਵੀ ਖਾਓ, ਟਿਫਨ 'ਚ ਵੀ ਪੈਕ ਕਰੋ, ਉਹਨਾਂ ਵਾਸਤੇ ਨਵੀਂ ਚੀਜ਼ ਆ ਬੱਚਿਆਂ ਲਈ। ਠੀਕ ਹੈ ਜੀ, ਕਿਵੇਂ ਦਾ ਲੱਗਿਆ ਜੀ ਪਰੌਂਠਾ ਦੱਸਣਾ ਜ਼ਰੂਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.